ਸੰਸਦ ਭਵਨ ਦੇ ਅੰਦਰ ਚਰਨਜੀਤ ਸਿੰਘ ਚੰਨੀ ਡਟ ਕੇ ਬੋਲਦੇ ਸੁਣਾਈ ਦਿੱਤੇ ਨੇ। ਉਹਨਾਂ ਨੇ ਬੀਜੇਪੀ ਦੇ ਉੱਤੇ ਨਿਸ਼ਾਨੇ ਸਾਧੇ ਨੇ, ਕਿਹਾ ਕਿ ਹਰ ਵਾਰ ਕਾਂਗਰਸ ਦੇ ਵੱਲੋਂ ਲਗਾਈ ਗਈ ਐਮਰਜੈਂਸੀ ਦਾ ਜ਼ਿਕਰ ਕੀਤਾ ਜਾਂਦਾ ਹੈ ਬੀਜੇਪੀ ਦੇ ਵੱਲੋਂ, ਉਸ ਦੀ ਨਿੰਦਾ ਕੀਤੀ ਜਾਂਦੀ ਹੈ, ਪਰ ਉਸ ਅਨਡਿਕਲੇਅਰਡ ਐਮਰਜੈਂਸੀ ਦੀ ਨਿੰਦਾ ਕਿਉਂ ਨਹੀਂ ਕੀਤੀ ਜਾਂਦੀ, ਉਹਦਾ ਜ਼ਿਕਰ ਕਿਉਂ ਨਹੀਂ ਕੀਤਾ ਜਾਂਦਾ ਜਿਹੜੀ ਬੀਜੇਪੀ ਵੱਲੋਂ ਲਗਾਈ ਗਈ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਪੰਜਾਬ ਦੇ khadursahib ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੂੰ ਇੰਨਾ ਵੱਡਾ ਫਤਵਾ ਦੇ ਕੇ ਤੇ ਆਪਣਾ MP ਬਣਾਇਆ, ਉਹ ਭਾਈ amritpalsingh ਜੇਲ੍ਹ ਦੇ ਵਿੱਚ ਨੇ, ਉਹ ਆਪਣੇ ਲੋਕਾਂ ਦੀ ਆਵਾਜ਼ ਸੰਸਦ ਦੇ ਵਿੱਚ ਨਹੀਂ ਚੱਕ ਪਾ ਰਹੇ। ਇਸ ਐਮਰਜੈਂਸੀ ਦੇ ਬਾਰੇ ਚ ਕੌਣ ਗੱਲ ਕਰੇਗਾ, ਇਹਦੇ ਬਾਰੇ ਕੌਣ ਆਵਾਜ਼ ਚੁੱਕੇਗਾ, ਕਿਉਂ ਇਹਨੂੰ ਵਾਰ-ਵਾਰ ਇਸੇ ਤਰ੍ਹਾਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਹਾਲਾਂਕਿ ਜ਼ਰੂਰ ਇਹ ਆਵਾਜ਼ ਚੁੱਕੀ ਗਈ ਹੈ ਸੰਸਦ ਭਵਨ ਦੇ ਅੰਦਰ ਔਰ ਇਸੇ ਵਾਸਤੇ ਭਾਈ amritpalsingh ਦੇ ਮਾਪੇ ਅੱਗੇ ਆਏ, ਚਰਨਜੀਤ ਸਿੰਘ ਚੰਨੀ ਦਾ ਧੰਨਵਾਦ ਕੀਤਾ ਔਰ ਧੰਨਵਾਦ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਚੰਗੀ ਗੱਲ ਹੈ ਜੇ ਚਰਨਜੀਤ ਸਿੰਘ ਚੰਨੀ ਨੇ ਇਹ ਹੀਲਾ ਕੀਤਾ। ਹਾਲਾਂਕਿ ਭਾਈ amritpalsingh ਨੂੰ ਲੈ ਕੇ ਚਰਚਾਵਾਂ ਜਿਹੜੀਆਂ ਨੇ ਉਹ ਲਗਾਤਾਰ ਬਣੀਆਂ ਹੋਈਆਂ। ਇਹ ਉਮੀਦ ਕੀਤੀ ਜਾ ਰਹੀ ਸੀ ਕਿ ਇਸ ਸੈਸ਼ਨ ਦੇ ਵਿੱਚ ਭਾਈ amritpalsingh ਮੌਜੂਦ ਹੋਣਗੇ, ਕਿਉਂਕਿ ਹਾਲ ਹੀ ਦੇ ਵਿੱਚ ਉਹਨਾਂ ਨੇ ਸਹੁੰ ਚੁੱਕੀ ਸੀ, ਸਹੁੰ ਚੁੱਕਣ ਤੋਂ ਬਾਅਦ ਦੁਬਾਰਾ ਜੇਲ੍ਹ ਭੇਜ ਦਿੱਤਾ ਗਿਆ। ਪਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਨੇ ਆਵਾਜ਼ ਚੁੱਕੀ ਔਰ ਉਹੀ ਆਵਾਜ਼ ਚੁੱਕੀ ਜਿਹਦੀ ਲੋਕਾਂ ਨੂੰ ਉਮੀਦ ਸੀ, ਲੋਕ ਜਿਹਦੀ ਉਮੀਦ ਕਰ ਰਹੇ ਸੀ, ਲੋਕ ਜਿਹਦਾ ਇੰਤਜ਼ਾਰ ਕਰ ਰਹੇ ਸੀ। ਚਰਨਜੀਤ ਸਿੰਘ ਚੰਨੀ ਨੇ ਉਹੀ ਆਵਾਜ਼ ਚੁੱਕੀ ਹੈ ਕਿ ਭਾਈ amritpalsingh ਕਦੋਂ ਬਾਹਰ ਆਉਣਗੇ, ਕਦੋਂ ਭਾਈ amritpalsingh ਲੋਕਾਂ ਦੀਆਂ ਸਮੱਸਿਆਵਾਂ ਸੰਸਦ ਵਿੱਚ ਚੁੱਕ ਚੁੱਕ ਸਕਣਗੇ, ਆਪਣੇ ਹਲਕੇ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਅੱਗੇ ਲਿਆ ਸਕਣਗੇ, khadursahib ਹਲਕੇ ਦੇ ਲੋਕਾਂ ਦੀ ਆਵਾਜ਼ ਚੁੱਕ ਸਕਣਗੇ। ਚਰਨਜੀਤ ਸਿੰਘ ਚੰਨੀ ਨੇ ਉਹ ਗੱਲ ਸੰਸਦ ਦੇ ਵਿੱਚ ਰੱਖੀ ਤਾਂ ਅਚਾਨਕ ਵਿਵਾਦ ਖੜਾ ਹੋ ਗਿਆ, ਪਰ ਇਸ ਗੱਲ ਦੀ ਸ਼ਲਾਘਾ ਜਿਹੜੀ ਹੈ ਉਹ ਭਾਈ amritpalsingh ਦੇ ਪਰਿਵਾਰ ਨੇ ਕੀਤੀ ਹੈ। ਮਾਪੇ ਕੀ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਦੇਖੋ, ਛੇ ਲੱਖ ਲੋਕਾਂ ਨੇ ਵੋਟ ਪਾ ਕੇ ਜਿਤਾਇਆ ਤੇ ਚਰਨ- ਚ- ਚੰਨੀ ਨੇ ਉਹਦੇ ਵਾਸਤੇ ਪਾਰਲੀਮੈਂਟ 'ਚ ਆਵਾਜ਼ ਉਠਾਈ। ਅਸੀਂ ਬਹੁਤ ਉਹਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜੀ ਸਾਡੇ ਤੇ ਹੋ ਰਹੀ, ਸਾਰੇ ਪੰਜਾਬ 'ਚ ਜਿਹੜੀ ਹੋ ਰਹੀ ਬੇਇਨਸਾਫੀ ਤੇ ਉਹਨਾਂ ਨੇ ਮੁੱਦਾ ਚੁੱਕਿਆ। ਤੇ ਮੈਂ ਸਾਰਿਆਂ ਨੂੰ ਕਹਿ- ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਕਿਤੇ ਕਿਸੇ ਨਾਲ ਵੀ ਬੇਇਨਸਾਫੀ ਹੋ ਰਹੀ ਉਹਤੇ ਤੇ ਸਾਰੇ ਬੋਲਣ ਤੇ ਇਹਨਾਂ ਦੀ ਐਨਐਸਏ ਨੂੰ ਹੁਣ ਤੋੜਿਆ ਜਾਵੇ ਤੇ ਤੁਰੰਤ ਇਹਨਾਂ ਨੂੰ ਰਿਹਾ ਕੀਤਾ ਜਾਵੇ।
ਧੰਨਵਾਦ ਕਰਦੇ ਜੀ ਚੰਨੀ ਨਾਲ ਤੁਹਾਡੇ ਬੱਚੇ ਦੀ ਆਵਾਜ਼।
ਹਾਂ, ਚੰਨੀ ਦਾ ਅਸੀਂ ਅਪ- ਦਿਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸੱਚ ਵਾਸਤੇ ਜਿਹੜੀ ਆਵਾਜ਼ ਉਠਾਈ ਆ ਤੇ ਉਹਦਾ ਅਸੀਂ ਦਿਲ-
ਤੇ ਦੂਜੇ ਦੂਜੇ ਐਮਪੀ ਸਾਹਿਬ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਉਹ ਵੀ ਪੰਜਾਬ ਦੇ ਹੱਕਾਂ ਲਈ ਤੇ ਜਾਂ ਜੋ ਸਿੱਖਾਂ ਨਾਲ ਜਾਂ ਇਹ ਪੰਜਾਬ ਨਾਲ ਹੋਈਆਂ ਬੇਇਨਸਾਫੀਆਂ ਦੀ ਡਟ ਕੇ ਗੱਲ ਕਰਨ, ਤੇ ਜੋ ਪੰਜਾਬ ਨਾਲ ਇਹ ਬਜਟ 'ਚ ਵੀ ਧੱਕਾ ਕੀਤਾ ਗਿਆ, ਅਸੀਂ ਉਹ ਉਹਦਾ ਵੀ ਵਿਰੋਧ ਕਰਦੇ ਹਾਂ ਸਰਕਾਰ ਦਾ, ਤੇ ਸਾਰੇ ਸਾਰੇ ਪੰਜਾਬ ਦੇ ਐਮਪੀਆਂ ਨੂੰ ਉਹਦਾ ਵਿਰੋਧ ਕਰਨਾ ਚਾਹੀਦਾ।
Subscribe to One India channel and never miss an update.